ਫਗਵਾੜਾ ਜਲੰਧਰ ਹਾਈਵੇ ਰੋਡ ਤੇ ਅੱਜ ਸਵੇਰੇ ਸਵਾ ਕੁ ਸੱਤ ਵਜੇ ਦੇ ਨਾਲ ਪਿੱਛੋਂ ਟਰੱਕ ਵੱਜਣ ਦੇ ਨਾਲ ਈ ਰਿਕਸ਼ੇ ਦੀਆਂ ਤਿੰਨ ਚਾਰ ਪਲਟੀਆਂ ਲੱਗੀਆਂ, ਜਿਨ੍ਹਾਂ ਦੇ ਵਿੱਚ ਈ ਰਿਕਸ਼ੇ ਵਾਲਾ ਬੁਰੀ ਤਰ੍ਹਾਂ ਫੱਟੜ ਤੇ ਉਹ- ਉਹਦੇ ਨਾਲ ਇੱਕ ਲੇਡੀਜ਼ ਬੈਠੀ ਸੀ, ਤਾਂ ਉਹਦੇ ਜਿਹੜੇ ਰੀੜ੍ਹ ਦੇ ਮਣਕੇ ਆ ਉਹ ਵੀ ਹਿੱਲੇ ਆ। ਤੇ ਇਹ ਆਹ ਟਰੱਕ ਆ ਜਿਹੜਾ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਤੇ ਇਹ ਟਰੱਕ ਦੇ ਵੱਜਣ ਦੇ ਨਾਲ ਜਿਹੜਾ ਦੋਨੋਂ ਵਿਅਕਤੀ ਬੁਰੀ ਤਰ੍ਹਾਂ ਫੱਟੜ ਹੋਏ ਆ। ਤੇ ਐਚ ਆਰ ਗੱਡੀ ਪਚਵੰਜਾ ਏ ਜਿਹੜਾ ਨੰਬਰ ਆ। ਤੇ ਅਸੀਂ ਟਰੱਕ ਵਾਲਾ ਤਾਂ ਵੀਰ ਤੇ ਨਹੀਂ ਸਾਨੂੰ ਮਿਲਿਆ, ਬਾਕੀ ਜਿਹੜੇ ਗੱਡੀ ਤੁਹਾਨੂੰ ਪੂਰੀ ਦਿਖਾਤੀ ਅਸੀਂ। ਤੇ ਅਸੀਂ ਜਿਹੜੀ ਲੇਡੀਜ਼ ਹਸਪੀਟਲ ਦਾਖਲ ਆ, ਅਸੀਂ ਉਹਦੇ ਨਾਲ ਵੀ ਗੱਲਬਾਤ ਕਰਾਂਦੇ ਹਾਂ ਵੀ ਕਿ- ਕਿਸ ਤਰ੍ਹਾਂ ਐਕਸੀਡੈਂਟ ਹੋਇਆ। ਅਸੀਂ ਜਦੋਂ ਉਹਨਾਂ ਨਾਲ ਗੱਲਬਾਤ ਕੀਤੀ, ਉਹਨੇ ਕਿਹਾ ਵੀ ਮੇਰੇ ਮਣਕੇ ਜਿਹੜੇ ਆ ਉਹ ਸਰੀਰ ਦੇ ਹਿੱਲ ਗਏ ਆ। ਤੇ ਆਓ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦਾ ਕੀ ਕਹਿਣਾ ਆ। ਜਿਹੜਾ ਐਕਸੀਡੈਂਟ ਹੋਇਆ ਉਹ ਕਿਸ ਤਰ੍ਹਾਂ ਹੋਇਆ, ਵੀ ਤੁਸੀਂ ਉਹਦੇ ਵਿੱਚ ਸੀਗੇ?
ਹਾਂਜੀ ਹਾਂਜੀ। ਹਾਂਜੀ, ਮੈਂ ਤਾਂ ਸੁਬਰੇ ਆਉਂਦੀ ਸੀ ਆਪਣੇ ਸੀਗੀ।
ਹੂੰ।
ਉਹ ਨਾ ਇੱਕਦਮ ਆ ਕੇ ਪਿੱਛੇ ਸੇ ਇੱਦਾਂ ਮਾਰਿਆ ਨਾ, ਜ਼ੋਰ ਨਾਲ ਵਜਿਆ। ਉਹਦੇ ਬਾਅਦ ਕੋਈ ਹੋਸ਼ ਨਹੀਂ ਆਇਆ ਮੈਨੂੰ, ਕੋਈ ਪਤਾ ਨਹੀਂ ਲੱਗ ਗਿਆ।
ਹੂੰ।
बाद में जाकर तीन चार पलटी मारने के बाद, तीन चार पलटियाँ मारने के बाद ना फिर एकदम जाके मेरे को ਬੰਨੀ ਤੇ जाके गिर पड़ी।
ਹੂੰ।
फिर मैं उठ नहीं सकी। ਜੇ ਪਾਜੀ ਨੇ ਦੇਖੀ ਤਾਂ ਉਹਦਾ ਸਾਰੇ ਮੂੰਹ बेचारा ਬੁਰਾ ਹਾਲ ਹੋ ਗਿਆ ਸੀ ਉਹਦਾ, ਬਹੁਤ ਜ਼ਿਆਦਾ ਵੱਜੇ ਸੀ ਉਹਦੇ। ਬਾਅਦ 'ਚ ਕੋਈ ਹੋਸ਼ ਨਹੀਂ ਆਇਆ, ਕੋਈ ਪਤਾ ਨਹੀਂ ਲੱਗਾ। ਫਿਰ ਬੰਦੇ ਆ ਗਏ तो ਹਸਪੀਟਲ ਲੈ ਕੇ ਆਏ। ਬਸ ਆਹੀ ਆ, ਉਹਨੂੰ ਬੰਦੇ ਨੂੰ ਪਕੜ ਕੇ ਰੱਖਿਆ ਤਾਂ
ਤੁਹਾਡੇ
ਕੀ ਵੱਜਾ ਕੀ ਵਿੱਚ?
ਇਹੀ ਹੈ।
ਕੀ ਵੱਜਿਆ ਤੁਹਾਡੇ 'ਚ?
ਟਰੱਕ ਵੱਜੇ ਸੀਗੀ।
ਤੁਸੀਂ ਕਾਹਤੇ ਸੀਗੇ?
ਮੈਂ ਆਟੋ 'ਚ ਹੀ ਸੀ।
ਆਟੋ 'ਚ ਸੀ?
ਹਾਂਜੀ।
ਤੇ ਕਿੰਨੇ ਸਵਾਰੀ ਬੈਠੇ ਸੀ ਆਟੋ 'ਚ?
ਰਿਕਸ਼ਾ ਬਸ ਮੈਂ ਹੀ ਸੀਗੀ, ਮੈਂ ਹੀ ਲੈ ਕੇ ਆਈ ਸੀ।
ਤੇ ਹੁਣ
ਕਿੰਨੀਆਂ ਸੱਟਾਂ ਲੱਗੀਆਂ ਤੁਹਾਡੇ?
ਮੇਰੇ ਤਾਂ ਮਣਕੇ ਸਾਰੇ ਹਿੱਲੇ ਆ, ਥੱਲੇ ਸਰੀਰ ਨਹੀਂ ਚੱਲਦਾ ਹੈਗਾ।
ਇੱਕ ਨਾਲ ਦਾ ਤੁਸੀਂ ਕਹਿੰਦੇ ਹੋਰ ਜ਼ਖਮੀ ਆ, ਉਹਦੇ ਕਿੰਨੀ ਕੁ ਲੱਗੀ ਸੱਟ?
ਉਹਦੇ ਬਹੁਤ ਜ਼ਿਆਦਾ ਲੱਗੀ ਆ, ਮੂੰਹ 'ਤੇ ਲੱਗ ਗਈ ਆ, ਮੂੰਹ 'ਤੇ ਸਾਰੇ ਲੱਗੀ
ਠੀਕ।
ਕੀ ਕੀ ਨਾਂ ਤੁਹਾਡਾ?
ਆ। ਮੇਰਾ ਨਾਮ ਪੂਜਾ।
ਕਿੱਥੇ ਦੇ ਰਹਿਣ ਵਾਲੇ ਤੁਸੀਂ?
ਮੈਂ ਇੱਥੇ ਹੀ ਰਹਿੰਦੀ ਹਾਂ।
ਜਿਹੜਾ ਐਕਸੀਡੈਂਟ ਹੋਇਆ ਕਿੱਥੇ ਕੁ ਹੋਇਆ ਹੈ?
ਇੱਥੇ ਹੀ ਅ, ਪੁਲ ਪੁਲ ਉੱਤੇ ਹੋਇਆ।
ਪੁਲ ਦੇ ਉੱਤੇ।
ਠੀਕ।
ਹਾਂਜੀ।